ਬੋਲੇ ਸੋ ਨਿਹਾਲ। ਮਹਿਕਦੀਪ, ਗੁਰੂ ਰਾਮਦਾਸ ਤੈਨੂੰ ਆਪਣੇ ਚਰਨਾਂ 'ਚ ਨਿਵਾਸ ਦੇ, ਤੈਨੂੰ ਮੋੜ ਕੇ ਮੇਰੇ ਕੋਲ ਭੇਜੇ। ਮੈਂ ਸਾਰੀ ਉਮਰ ਤੇਰੀ ਕਰਜ਼ਦਾਰ ਰਹੂੰਗੀ। ਤੂੰ ਮੈਨੂੰ ਬਹੁਤ ਪਿਆਰ ਦਿੱਤਾ, ਢਾਈ ਸਾਲਾਂ 'ਚ ਤੂੰ ਮੈਨੂੰ ਬੱਚਿਆਂ ਵਾਂਗ ਰੱਖਿਆ।
ਸ੍ਰੀ ਹਰਿਮੰਦਰ ਸਾਹਿਬ ਤੋਂ ਪਰਤਦਿਆਂ ਵਾਪਰਿਆ ਦਰਦਨਾਕ ਹਾਦਸਾ, ਛੁੱਟੀ ਤੇ ਆਏ ਫੌਜੀ ਦੀ ਹੋਈ ਮੌਤ, ਪਰਿਵਾਰਕ ਮੈਂਬਰ ਹੋਏ ਜ਼ਖਮੀ। ਬਟਾਲਾ ਦੇ ਕਲਾਨੌਰ ਰੋਡ ਦੇ ਉੱਪਰ ਪੈਂਦੇ ਪਿੰਡ ਭਾਗੋਵਾਲ ਦੇ ਨਜ਼ਦੀਕ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਪਰਤਦੇ ਸਮੇਂ ਵਾਪਰੇ ਦਰਦਨਾਕ ਹਾਦਸੇ ਦੌਰਾਨ ਛੁੱਟੀ ਤੇ ਆਏ ਫੌਜੀ ਮਹਿਕਦੀਪ ਸਿੰਘ, ਚੌਵੀ ਸਾਲਾ ਪੁੱਤਰ ਸੁਖਦੇਵ ਸਿੰਘ ਵਾਸੀ ਭੰਗਵਾਂ ਦੀ ਮੌਤ ਹੋ ਗਈ, ਜਦ ਕਿ ਉਸ ਦੀ ਮਾਂ ਤੇ ਪਤਨੀ ਅਤੇ ਮਾਮੇ ਦਾ ਪੁੱਤ ਭਰਾ ਜ਼ਖਮੀ ਹੋ ਗਏ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਫੌਜ ਦੇ ਜਵਾਨਾਂ ਵੱਲੋਂ ਜੱਦੀ ਪਿੰਡ ਵਿੱਚ ਸਲਾਮੀ ਦੇ ਕੇ ਅੰਤਿਮ ਸੰਸਕਾਰ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਤੀ ਮਹਿਕਦੀਪ ਸਿੰਘ ਚੌਦਾਂ ਜੂਨ ਨੂੰ ਰਾਤ ਅੱਠ ਵਜੇ ਨਾਲ ਘਰ ਆਇਆ। ਉਹ ਛੇ ਦਿਨ ਦੀ ਛੁੱਟੀ ਆਇਆ ਸੀ। ਉਹਦੀ ਪੋਸਟਿੰਗ ਹੋਈ ਸੀ, ਉਹਨੇ ਸਮਾਨ ਲੈ ਕੇ ਜਾਣਾ ਸੀ। ਅਸੀਂ ਆਪਣੇ ਸਾਹਿਬ ਨੂੰ ਕੱਲ੍ਹ ਛੱਡਣ ਜਾ ਰਹੇ ਸੀ। ਮਹਾਰਾਜ ਦਾ ਪਤਾ ਨਹੀਂ ਕੀ ਭਾਣਾ ਵਰਤਿਆ, ਐਕਸੀਡੈਂਟ ਹੋ ਗਿਆ। ਮੇਰਾ ਸਾਹਿਬ ਨਹੀਂ ਰਿਹਾ। ਮੇਰਾ ਸਾਹਿਬ ਬਹੁਤ ਚੰਗਾ ਸੀ, ਉਹ ਹੀਰਾ ਸੀ। ਉਹਦੇ ਵਰਗਾ ਪੁੱਤ ਨਾ ਕਿਸੇ ਦਾ ਹੋਇਆ ਨਾ ਹੋਣਾ। ਮਹਾਰਾਜ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਗੁਰੂ ਰਾਮਦਾਸ ਕਿਰਪਾ ਕਰਨ। ਤੁਸੀਂ ਸਾਰੇ ਮੇਰੇ ਸਾਥ ਦਾ ਸਾਥ ਦਿਓ।
ਮਹਿਕਦੀਪ ਸਿੰਘ ਜੀ ਛੁੱਟੀ ਆਏ ਸੀ ਛੇ ਦਿਨ, ਦਰਬਾਰ ਸਾਹਿਬ ਗਏ ਆ ਜੀ, ਦਰਸ਼ਨ ਕਰਕੇ ਆਏ। ਦਰਸ਼ਨ ਕਰਨ ਤੋਂ ਬਾਅਦ ਘਰ ਆਏ ਆ ਸਾਰੇ ਜਾਣੇ ਠੀਕ ਠਾਕ। ਮੁੜ ਕੇ ਉਹਨਾਂ ਨੂੰ ਛੱਡਣ ਜਾ ਰਹੇ ਆ ਬਟਾਲੇ, ਉਹਨਾਂ ਦੀ ਪਠਾਨਕੋਟ ਡਿਊਟੀ ਰੀਅਰ ਵਿੱਚ ਉਹਨਾਂ ਸਮਾਨ ਲੈ ਕੇ ਜਾਣਾ ਹੈ। ਰੀਅਰ ਵਿੱਚ ਉਹਨਾਂ ਦੀ ਡਿਊਟੀ।
ਉੱਥੇ ਛੱਡਣ ਜਾਣੇ ਬਟਾਲੇ, ਉਹਨਾਂ ਦਾ ਐਕਸੀਡੈਂਟ ਹੋਇਆ। ਮਹਿਕਦੀਪ ਸਿੰਘ ਦੀ ਪੰਜ ਸਾਲ ਨੌਕਰੀ ਹੋਈ, ਅੱਧ ਵਿੱਚ ਗੱਡੀ ਛੱਡ ਗਏ, ਅੱਧ ਵਿੱਚ ਛੱਡ ਗਏ। ਬਾਬਾ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਕਦੀਪ ਸਿੰਘ ਇੱਕ ਛੇ ਛੇ ਆਰ ਟੀ ਦੇ ਹੀ ਛੇ ਦਿਨ ਛੁੱਟੀ ਆਏ ਹੋ। ਆਪਾਂ ਫਿਰ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਦਰਸ਼ਨ ਕਰਨ ਗਏ, ਘਰ ਆਏ ਆ। ਘਰ ਆ ਕੇ ਉਹਨਾਂ ਦੀ ਪਠਾਨਕੋਟ ਡਿਊਟੀ, ਸਮਾਨ ਲੈ ਕੇ ਜਾਣਾ। ਬਟਾਲੇ ਲਾਗੇ ਭਾਗਵਾਲ ਲਾਗੇ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੀ ਗੱਡੀ ਵੱਜੀ, ਬਾਬਾ ਜੀ ਉੱਥੇ ਪੂਰੇ ਹੋ ਗਏ। ਮਹਿਕਦੀਪ ਸਿੰਘ ਪਠਾਨਕੋਟ ਡਿਊਟੀ ਉਹਨਾਂ ਦੀ ਰੀਅਰ ਵਿੱਚ ਪੰਜ ਸਾਲ ਨੌਕਰੀ ਹੋਈ ਮਹਿਕਦੀਪ ਸਿੰਘ ਦੀ।